ਦੋਸਤੋ, ਪਿਛਲੇ ਵੀਡੀਓ 'ਚ ਆਪਾਂ ਗੱਲ ਕੀਤੀ ਸੀ ਚੰਡੀ ਚਰਿੱਤਰ ਉਕਤ ਬਿਲਾਸ ਦੇ ਪਹਿਲੇ ਭਾਗ 'ਚ ਕਿ ਪਹਿਲੋਂ ਮਹਿਖਾਸੁਰ ਦਾ ਵਧ ਹੁੰਦਾ ਹੈ, ਫਿਰ ਸੁੰਭ ਨਿਸੁੰਭ ਨਾਂ ਦੇ ਰਾਖਸ਼ਸ ਉਹ ਫਿਰ ਇੰਦਰਪੁਰੀ ਤੇ ਕਬਜ਼ਾ ਕਰ ਲੈਂਦੇ ਹਨ ਤੇ ਦੇਵਤੇ ਫਿਰ ਜਾ ਕੇ ਸ਼ਿਵਪੁਰੀ ਸ਼ਰਨ ਲੈਂਦੇ ਤੇ ਮਾਤਾ ਤੋਂ, ਚੰਡੀ ਮਾਤਾ ਤੋਂ ਫਿਰ ਪ੍ਰਾਰਥਨਾ ਕਰਕੇ ਮਦਦ ਮੰਗਦੇ ਹਨ ਤੇ ਮਾਤਾ ਉਹਨਾਂ ਦੀ ਮਦਦ ਲਈ ਤਿਆਰ ਹੋ ਜਾਂਦੀ ਹੈ। ਫਿਰ ਧੂਮਰ ਲੋਚਨ ਨਾਂ ਦਾ ਇੱਕ ਰਾਖਸ਼ਸ ਹੈ, ਉਹ ਮਾਰਿਆ ਜਾਂਦਾ ਹੈ ਤੇ ਫਿਰ ਜਿਹੜੇ ਬਚੇ ਖੁਚੇ ਜਾਂ ਉਹਦੇ ਜਿਹੜੇ ਦਾਨਵ ਹੁੰਦੇ ਹਨ, ਉਹ ਆਪਣੇ ਰਾਜੇ ਸੁੰਭ ਕੋਲ ਜਾਂਦੇ ਹਨ ਤੇ ਉਹਨੂੰ ਦੱਸਦੇ ਹਨ ਕਿ ਸਾਰੇ ਮਾਰੇ ਗਏ ਹਨ। ਤੇ ਅੱਗੇ ਆਪਾਂ ਸਟਾਰਟ ਕਰਦੇ ਹਾਂ ਇਸ ਦਾ ਚੰਡੀ ਚਰਿੱਤਰ ਉਕਤ ਬਿਲਾਸ ਦਾ ਭਾਗ ਦੂਜਾ। ਸਤਿ ਸ੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਤੇ ਜਦੋਂ ਧੂਮਰ ਲੋਚਨ ਦੈਤ ਮਾਰਿਆ ਜਾਂਦਾ ਹੈ, ਧੂਮਰ ਨੈਣ ਜਬ ਮਾਰਿਓ ਦੇਵੀ ਇਹ ਪ੍ਰਕਾਰ, ਕਿ ਇਸ ਤਰ੍ਹਾਂ ਜਦੋਂ ਧੂਮਰ ਲੋਚਨ ਨੂੰ ਮਾਰਿਆ ਦੇਵੀ ਨੇ, ਅਸੁਰ ਸੈਨ ਬਿਨ ਚੈਨ ਹੁਏ ਕੀਨੋ ਹਾਹਾਕਾਰ, ਤੇ ਹਾਹਾਕਾਰ ਕਰਨ ਲੱਗ ਗਈ ਅਸੁਰਾਂ ਦੀ ਸੈਨਾ ਬੇਚੈਨ ਹੋ ਕੇ। ਫਿਰ ਅਗਲਾ ਅਧਿਆਇ ਸਟਾਰਟ ਹੁੰਦਾ ਹੈ। ਸ਼ੋਰ ਸੁਨਿਓ ਜਬ ਦੈਤਨ ਕੋ ਤਬ ਚੰਡ ਪ੍ਰਚੰਡ ਤਚੀ ਅੱਖੀਆਂ। ਜਦੋਂ ਦੈਤਾਂ ਦਾ ਸ਼ੋਰ ਸੁਣਿਆ ਤੇ ਚੰਡ ਜਿਹੜੀ ਹੀ ਦੇਵੀ ਨੇ, ਪ੍ਰਚੰਡ ਚੰਡੀ ਨੇ ਅੱਖੀਆਂ ਜਿਹੜੀਆਂ ਸੀ ਉਹ ਖਿੱਚ ਲਈਆਂ ਅੱਖਾਂ। ਹਰ ਧਿਆਨ ਛੁਟਿਓ ਮੁਨ ਕੋ ਸੁਣ ਕੇ ਧੁਨ ਟੂਟ ਖਗੇਸ ਕਈ ਪੱਖੀਆਂ। ਉਹ ਸੁਣ ਕੇ, ਗਰਜਨਾ ਸੁਣ ਕੇ ਤੇ ਸ਼ਿਵਜੀ ਦਾ ਵੀ ਧਿਆਨ ਟੁੱਟ ਗਿਆ ਤੇ ਗਰੁੜ ਦੀਆਂ ਜਿਹੜੀਆਂ ਹੈ ਪੰਖੜੀਆਂ, ਖੰਭ ਉਹਦੇ ਟੁੱਟ ਗਏ। ਦ੍ਰਿਗ ਜੁਆਲ ਬੜੀ ਬੜਵਾਨਲ ਜਿਉ ਕਵਨੇ ਉਪਮਾ ਤਹਿ ਕੀ ਲਖੀਆਂ। ਬੜਵਾਨਲ ਕੀ ਹੁੰਦਾ? ਜਿੱਦਾਂ ਇੱਕ ਦਾਵਾਨਲ ਹੁੰਦੀ, ਉਹ ਕਹਿੰਦੇ ਜੰਗਲ ਦੀ ਅੱਗ, ਬੜਵਾਨਲ ਹੁੰਦੀ ਸਮੁੰਦਰ ਦੀ ਅੱਗ। ਤੇ ਸਮੁੰਦਰ ਦੀ ਜਿਹੜੀ ਅੱਗ ਸੀ ਉਹਦੇ ਵਾਂਗ ਉਹ ਵੱਧ ਗਈ ਜਦੋਂ ਕਵੀ ਨੇ ਇਸ ਦੀ ਫਿਰ ਉਪਮਾ ਕੀਤੀ। ਸਭ ਛਾਰ ਭਇਓ ਦਲ ਦਾਨਵ ਕੋ ਜਿਮ ਘੂਮ ਹਲਾਹਲ ਕੀ ਮੱਖੀਆਂ। ਤੇ ਦਲ ਜਿਹੜਾ ਹੀ ਦਾਨਵਾਂ ਦਾ ਉਹ ਇੱਕਦਮ ਖਤਮ ਹੋ ਗਿਆ, ਜਿੱਦਾਂ ਜ਼ਹਿਰ ਦੇ ਉੱਤੇ ਜਿਹੜੀਆਂ ਘੁੰਮਣ ਵਾਲੀਆਂ ਮੱਖੀਆਂ ਖਤਮ ਹੋ ਜਾਂਦੀਆਂ ਹਨ। ਔਰ ਸਕਲ ਸੈਨਾ ਜਰੀ ਬਚਿਓ ਸੋ ਏਕੇ ਪ੍ਰੇਤ, ਇੱਕੋ ਹੀ ਰਾਖਸ਼ਸ ਬਚਿਆ, ਸਾਰੀ ਸੈਨਾ ਜਿਹੜੀ ਸੀ ਉਹ ਖਤਮ ਹੋ ਗਈ। ਚੰਡ ਬਚਾਇਓ ਜਾਨ ਕੇ ਔਰਨ ਮਾਰਨ ਹੇਤ, ਉਹਨੂੰ ਤੇ ਛੱਡਿਆ ਹੀ ਬਾਕੀਆਂ ਨੂੰ ਮਾਰਨ ਲਈ ਕਿ ਬਾਕੀਆਂ ਨੂੰ ਉਹ ਸੱਦ ਕੇ ਲਿਆਵੇ। ਭਾਜ ਨਿਸਾਚਰ ਮੰਦ ਮਤ ਕਹੀ ਸੁਬਹਿ ਜਾਏ। ਜਿਹੜਾ ਮੰਦ ਬੁੱਧੀ ਜਿਹੜਾ ਹੀ ਨਿਸਾਚਰ ਹੀ ਰਾਖਸ਼ਸ ਸੀ, ਉਹ ਭੱਜ ਕੇ ਫਿਰ ਸੁੰਭ ਕੋਲ ਗਿਆ। ਧੂਮਰ ਨੈਣ ਸੈਨਾ ਸਹਿਤ ਡਾਰਿਓ ਚੰਡ ਖਪਾਏ, ਕਿ ਧੂਮਰ ਨੈਣ ਜਿਹੜਾ ਹੀ ਧੂਮਰ ਲੋਚਨ ਹੀ, ਉਹਨੂੰ ਸੈਨਾ ਸਹਿਤ ਹੀ ਚੰਡੀ ਨੇ ਖਪਾ ਦਿੱਤਾ, ਖਤਮ ਕਰ ਦਿੱਤਾ, ਪੂਰੀ ਸੈਨਾ ਵੀ ਖਤਮ ਕਰ ਦਿੱਤੀ ਹੈ। ਸਕਲ ਕਟੇ ਭਟ ਕਟਕ ਕੇ ਪਾਇਕ ਰਥ ਹੈ ਕੁੰਭ। ਫੌਜ ਦੇ ਸਾਰੇ ਸੂਰਮੇ, ਭਾਵੇਂ ਉਹ ਪੈਦਲ ਹੀ, ਰੱਥਾਂ ਵਾਲੇ, ਘੋੜੀਆਂ, ਜਿੰਨੇ ਤਰ੍ਹਾਂ ਦੀ ਸੈਨਾ ਹੀ, ਹਾਥੀਆਂ ਤੇ ਚੜ੍ਹੇ ਹੀ, ਸਾਰੇ ਮਾਰੇ ਗਏ। ਯੋ ਸੁਨ ਬਚਨ ਅਚਰਜ ਹੋਇ ਕੋਪ ਕੀਓ ਨ੍ਰਿਪ ਸੁੰਭ। ਤੇ ਜਿਹੜਾ ਸੁੰਭ ਰਾਜਾ ਸੀ ਫਿਰ ਉਹਨੇ ਗੁੱਸਾ ਕੀਤਾ, ਇਹ ਬਚਨ ਸੁਣ ਕੇ ਉਹ ਹੈਰਾਨ ਹੋਇਆ। ਚੰਡ ਮੁੰਡ ਦਵੈ ਦੈਤ ਤਬ ਲੀਨੇ ਸੁੰਭ ਹੰਕਾਰ, ਕਿ ਚੰਡ ਮੁੰਡ ਨਾਂ ਦੇ ਦੋ ਦਵੈਤ ਹੀ ਜਿਹੜੇ ਦੈਤ ਹੀ ਉਹ ਫਿਰ ਸੁੰਭ ਨੇ ਬੁਲਾ ਲਿਆ ਆਪਣੀ ਸਭਾ ਦੇ ਵਿੱਚ। ਚਲ ਆਏ ਨ੍ਰਿਪ ਸਭਾ ਮੈਂ ਕਰ ਲੀਨੇ ਅਸਟਾਰ। ਹੱਥਾਂ ਵਿੱਚ ਤਲਵਾਰਾਂ ਤੇ ਢਾਲਾਂ ਲੈ ਕੇ ਉਹ ਰਾਜੇ ਦੀ ਸਭਾ 'ਚ ਆ ਗਏ। ਅਬ ਬੰਦਨ ਦੋਨੋਂ ਕੀਓ ਬੈਠਾਏ ਨ੍ਰਿਪ ਤੀਰ। ਉਹਨੇ ਆਪਣੇ ਕੋਲ ਬਿਠਾ ਲਿਆ ਜਦੋਂ ਉਹਨਾਂ ਨੇ ਉਹਨੂੰ ਰਾਜੇ ਨੂੰ ਸੁੰਭ ਨੂੰ ਪ੍ਰਣਾਮ ਕੀਤਾ। ਪਾਨ ਦੇ ਮੁਖ ਤੇ ਕਹਿਓ ਤੁਮ ਦੋਨੋਂ ਮਮ ਵੀਰ। ਦੋਵਾਂ ਨੂੰ ਪਾਨ ਖਵਾਇਆ, ਉਹਨਾਂ ਦੇ ਮੂੰਹ 'ਚ ਪਾਨ ਪਾਇਆ ਤੇ ਕਿਹਾ ਕਿ ਤੁਸੀਂ ਦੋਵੇਂ ਮੇਰੇ ਯੋਧੇ ਜੇ। ਨਿਜ ਕਟ ਕੋ ਫੈਂਟਾ ਦਇਓ ਅਰ ਜਮਦਰ ਕਰਵਾਰ। ਆਪਣੇ ਕਮਰ ਕੱਸੇ 'ਚ ਉਹਨੇ ਕਟਾਰ ਦਿੱਤੀ ਤੇ ਤਲਵਾਰ ਦਿੱਤੀ। ਲਿਆਓ ਚੰਡੀ ਬਾਂਧ ਕੇ ਨਾਤਰ ਡਾਰੋ ਮਾਰ। ਚੰਡੀ ਨੂੰ ਬੰਨ੍ਹ ਕੇ ਲਿਆਓ, ਨਹੀਂ ਤੇ ਫਿਰ ਉਹਨੂੰ ਜਾਂ ਮਾਰ ਦਿਓ। ਫਿਰ ਅੱਗੇ ਚੰਡ ਮੁੰਡ ਜਿਹੜੇ ਦੋਵੇਂ ਹਨ, ਉਹ ਦੋਵੇਂ ਆਪਣੇ ਚਤੁਰੰਗਨ ਸੈਨਾ, ਚਾਰ ਤਰ੍ਹਾਂ ਦੀ ਜਿਹੜੀ ਵੀ ਸੈਨਾ ਹੁੰਦੀ ਹੈ, ਪੈਦਲ, ਹਾਥੀ, ਘੋੜੇ ਤੇ ਰਥ ਵਾਲੀ, ਇਹ ਚਾਰ ਤਰ੍ਹਾਂ ਦੀ ਸੈਨਾ ਉਹ ਲੈ ਕੇ ਆਪਣਾ ਚਲੇ ਜਾਂਦੇ। ਚੰਡ ਮੁੰਡ ਦੈਤਨ ਦੁਹੂੰ ਸਭਨ ਪ੍ਰਬਲ ਦਲ ਲੀਨ। ਉਹਨਾਂ ਨੇ ਸਭ ਤੋਂ ਵਧੀਆ ਬਲਵਾਨ ਸੂਰਮਿਆਂ ਦਾ ਦਲ ਲਿਆ ਚੰਡ ਮੁੰਡ ਨੇ। ਨਿਕਟ ਜਾਏ ਗਿਰ ਘੇਰ ਕੈ ਮਹਾ ਕੋਲਾਹਲ ਕੀਨ। ਬਹੁਤ ਖੂਬ ਹੱਲਾ ਗੁੱਲਾ ਕੀਤਾ ਉਹਨਾਂ, ਜਾ ਕੇ ਸੁਮੇਰ ਪਰਬਤ ਨੂੰ ਜਾ ਕੇ ਘੇਰ ਲਿਆ। ਫਿਰ ਦੇਵੀ ਨਾਲ ਉਹਨਾਂ ਦਾ ਭਿਆਨਕ ਯੁੱਧ ਹੁੰਦਾ ਹੈ। ਸਿੰਘੇ ਪ੍ਰੇਰ ਕੇ ਆਗੇ ਭਈ ਕਰ ਮੈਂ ਅਸਲੈ ਬਰਚੰਡ ਸੰਭਾਰਿਓ। ਸ਼ੇਰ ਨੂੰ ਪ੍ਰੇਰ ਕੇ ਵਧਾ ਕੇ ਅੱਗੇ ਵਧੀ ਚੰਡੀ ਤੇ ਹੱਥ ਵਿੱਚ ਮਜ਼ਬੂਤ ਤਲਵਾਰ ਇੱਕਦਮ ਸਹੀ ਕਰਕੇ ਸੰਭਾਲ ਕੇ ਉਹ ਚੱਲੀ। ਮਾਰ ਕੇ ਧੂਰ ਕੀਏ ਚਕਚੂਰ ਗਿਰੇ ਅਰ ਪੂਰ ਮਹਾਰਨ ਪਾਰਿਓ। ਤੇ ਵੈਰੀਆਂ ਨੂੰ, ਉਸ ਦੇ ਸਮੂਹ ਨੂੰ ਵੈਰੀਆਂ ਦੇ ਉਹਨੇ ਚਕਨਾਚੂਰ ਕਰਤਾ ਤੇ ਧੂੜ ਵਿੱਚ ਮਿਲਾ ਦਿੱਤਾ ਕਿ ਮਹਾ ਜਿਹੜਾ ਹੀ ਘਮਸਾਨ ਜਿਹੜਾ ਯੁੱਧ ਸੀ ਉਹ ਹੋ ਗਿਆ। ਫੇਰ ਕੇ ਘੇਰ ਲਿਓ ਰਨ ਮਾਹੇ ਸੋ ਮੁੰਡ ਕੋ ਮੁੰਡ ਜੁਦਾ ਕਰ ਮਾਰਿਓ। ਫਿਰ ਦੇਵੀ ਨੇ ਘੁੰਮ ਕੇ ਮੁੰਡ ਦੈਤ ਨੂੰ ਘੇਰ ਲਿਆ ਤੇ ਰਣ ਭੂਮੀ ਵਿੱਚ ਉਸ ਨੂੰ ਘੇਰ ਕੇ ਉਸ ਦਾ ਜਿਹੜਾ ਸਿਰ ਸੀ ਉਹ ਧੜ ਨਾਲੋਂ ਅਲੱਗ ਕਰ ਦਿੱਤਾ। ਐਸੇ ਪਰਿਓ ਧਰ ਉੱਪਰ ਜਾਏ ਜਿਉ ਬੇਲੇ ਤੇ ਕਦੂਆ ਕਟ ਡਾਰਿਓ। ਏਦਾਂ ਜਾ ਕੇ ਉਹਦਾ ਸਿਰ ਡਿੱਗਾ ਧਰਤੀ ਤੇ, ਜਿੱਦਾਂ ਕੱਡੂ ਕੱਦੂ ਕੱਟੀਏ ਵੇਲ ਨਾਲੋਂ ਤੇ ਉਹ ਜਾ ਕੇ ਧਰਤੀ ਦੇ ਉੱਤੇ ਡਿੱਗਦਾ ਹੈ। ਏਦਾਂ ਚੰਡ ਜਿਹੜਾ ਰਾਖਸ਼ ਸੀ ਉਹ ਬਚ ਗਿਆ ਤੇ ਮੁੰਡ ਜਿਹੜਾ ਸੀ ਉਹ ਮਾਰਿਆ ਗਿਆ। ਫਿਰ ਕਹਿੰਦੇ ਮੁੰਡ ਮਹਾਰਨ ਮਧ ਹਨਿਓ ਫਿਰ ਕੇ ਬਰਚੰਡ ਤਬੇ ਕੀਨੋ। ਫਿਰ ਏਦਾਂ ਕੀਤਾ ਦੇਵੀ ਨੇ ਮੁੰਡ ਨੂੰ ਮਾਰਨ ਦੇ ਬਾਅਦ। ਮਾਰ ਬਿਦਾਰ ਦਈ ਸਭ ਸੈਣ ਸੋ ਚੰਡਿਕਾ ਚੰਡ ਸੋ ਆਹ ਆਵੈ ਕੀਨੋ। ਸਾਰੀ ਸੈਨਾ ਨੂੰ ਮਾਰ ਕੇ ਫਿਰ ਜਿਹੜੀ ਚੰਡਿਕਾ ਸੀ ਉਹ ਚੰਡ ਦੇ ਦੁਆਲੇ ਹੋਈ। ਲੈ ਬਰਛੀ ਕਰ ਮੈਂ ਅਰ ਕੋ ਸਿਰ ਕੋ ਬਰ ਮਾਰ ਜੁਦਾ ਕਰ ਦੀਨੋ। ਕਿ ਬਰਛੀ ਲੈ ਕੇ ਸਿਰ ਦੇ ਵਿੱਚ ਉਹਦੇ ਮਾਰੀ ਤੇ ਉਸ ਦਾ ਜਿਹੜਾ ਸਿਰ ਸੀ ਧੜ ਨਾਲੋਂ ਵੱਖ ਕਰ ਦਿੱਤਾ। ਲੈ ਕੇ ਮਹੇਸ਼ ਤਰਸੂਲ ਗਣੇਸ਼ ਕੋ ਰੁੰਡ ਕੀਓ ਜਨ ਮੁੰਡ ਬਹੀਨੋ। ਜਿੱਦਾਂ ਸ਼ਿਵ ਜੀ ਨੇ ਤਰਸ਼ੂਲ ਲੈ ਕੇ ਗਣੇਸ਼ ਦਾ ਸਿਰ ਜਿਹੜਾ ਸੀ ਧੜ ਨਾਲੋਂ ਅਲੱਗ ਕਰ ਦਿੱਤਾ ਸੀ। ਫਿਰ ਇਸ ਤਰ੍ਹਾਂ ਚੰਡ ਮੁੰਡ ਦੋਵੇਂ ਜਿਹੜੇ ਰਾਖਸ਼ ਉਹ ਵੀ ਮਾਰੇ ਗਏ ਤੇ ਜਿਹੜੇ ਬਚੇ ਖੁਚੇ ਸਨ ਉਹ ਫਿਰ ਭੱਜ ਕੇ ਸੁੰਭ ਕੋਲ ਜਾਂਦੇ ਹਨ ਕਿ ਬਈ ਦੇਵੀ ਨੇ ਤੇ ਸਭ ਮਾਰਤੇ, ਸੁੰਭ ਨਿਸੁੰਭ ਤੇ ਸੈਨਾ ਵੀ ਜ਼ਿਆਦੀ ਖਤਮ ਕਰਤੀ, ਅਸੀਂ ਥੋੜ੍ਹੇ ਬਹੁਤ ਜਾਨ ਬਚਾ ਕੇ ਆਏ ਹਾਂ ਕਿਸੇ ਤਰ੍ਹਾਂ। ਸੁੰਭ ਨਿਸੁੰਭ ਸੋ ਦੋਹੋਂ ਮਿਲ ਬੈਠ ਮੰਤਰ ਤਬ ਕੀਨ। ਫਿਰ ਸੁੰਭ ਨਿਸੁੰਭ ਨੇ ਫਿਰ ਗੱਲ ਕੀਤੀ, ਸਲਾਹ ਕੀਤੀ ਬੈਠ ਕੇ ਦੋਵਾਂ ਨੇ। ਸੇਨਾ ਸਕਲ ਬੁਲਾਏ ਕੇ ਸੁਬਟ ਵੀਰ ਚੁਨ ਲੀਨ, ਕਿ ਸਾਰੀ ਜਿਹੜੀ ਸੈਨਾ ਬੁਲਾ ਕੇ ਵਧੀਆ ਸ੍ਰੇਸ਼ਟ ਯੋਧੇ ਚੁਣ ਲਿੱਤੇ ਜਾਣ। Raktbeej ਕੋ ਭੇਜੀਏ ਮੰਤਰਨ ਕਹੀ ਵਿਚਾਰ। ਫਿਰ ਮੰਤਰੀਆਂ ਨੇ ਵਿਚਾਰ ਕਰਕੇ ਕਿਹਾ ਕਿ Raktbeej ਨੂੰ ਭੇਜੋ, ਬਹੁਤ ਸਭ ਤੋਂ ਖਤਰਨਾਕ, ਪੂਰੀ ਚੰਡੀ ਚਰਿੱਤਰ ਜਿੰਨੇ ਵੀ ਯੁੱਧ ਹੋਏ ਸਭ ਤੋਂ ਖਤਰਨਾਕ ਰਾਖਸ਼ ਹੀ Raktbeej, ਤੇ Raktbeej ਨੂੰ ਭੇਜਣ ਦਾ ਉਹਨਾਂ ਨੇ ਫਿਰ ਵਿਚਾਰ ਕੀਤਾ। ਪਾਥਰ ਜਿਉ ਗਿਰ ਡਾਰ ਕੇ ਚੰਡੇ ਹਨੇ ਹਕਾਰ, ਚੰਡੀ ਨੂੰ ਲਲਕਾਰ ਕੇ ਪੱਥਰ ਵਾਂਗ ਪਰਬਤ ਤੋਂ ਹੇਠਾਂ ਸੁੱਟ ਕੇ ਮਾਰ ਦੇਵੇਗਾ। ਬਹੁਤ ਸ਼ਕਤੀਸ਼ਾਲੀ ਜਿਹੜਾ ਸੀ Raktbeej ਰਾਖਸ਼ ਸੀ। ਸ਼ਰੋਣਤ ਬਿੰਦ ਪੈ ਦੈਤ ਇੱਕ ਗਇਓ ਕਰੀ ਅਰਦਾਸ। ਸ਼ਰੋਣਤ ਮਤਲਬ ਹੁੰਦਾ ਲਹੂ, ਤੇ ਰਕਤ ਤੇ ਲਹੂ ਇੱਕ ਹੀ ਚੀਜ਼ ਹੋ ਗਿਆ ਕਿ ਸ਼ਰੋਣਤ ਬਿੰਦ ਵੀ ਉਹਦਾ ਹੀ ਨਾਮ ਆ, Raktbeej ਵੀ ਉਹਦਾ ਹੀ ਨਾਮ। ਸ਼ਰੋਣਤ ਬਿੰਦ ਨੂੰ ਜਾ ਕੇ ਇੱਕ ਦੈਤ ਨੇ ਅਰਦਾਸ ਕੀਤੀ, ਪ੍ਰਾਰਥਨਾ ਕੀਤੀ। ਰਾਜ ਬੁਲਾਵਤ ਸਭਾ ਮੈਂ ਬੇਗ ਚਲੋ ਤਿਹ ਪਾਸ, ਸਭਾ 'ਚ ਤੁਹਾਨੂੰ ਬੁਲਾਇਆ ਗਿਆ, ਛੇਤੀ ਚਲੋ। Raktbeej ਨਿਰਪ ਸੁੰਭ ਕੋ ਕੀਨੋ ਆਨ ਪ੍ਰਣਾਮ। Raktbeej ਨੇ ਆ ਕੇ ਸੁੰਭ ਨੂੰ ਪ੍ਰਣਾਮ ਕੀਤਾ ਰਾਜੇ ਨੂੰ। ਅਸੁਰ ਸਭਾ ਮਦ ਭਾਉ ਕਰ ਕਹਿਓ ਕਰੋ ਮਮ ਕਾਮ। ਤੇ ਰਾਜੇ ਨੂੰ ਆ ਕੇ ਕਿਹਾ ਪ੍ਰੇਮ ਪੂਰਵਕ ਕਿ ਦੱਸੋ ਮੈਨੂੰ ਮੇਰਾ ਕੰਮ ਦੱਸੋ। ਸ਼ਰੌਂਤ ਬਿੰਦ ਕੋ ਸੁਭ ਨਿਸੁੰਭ ਬੁਲਾਏ ਬਿਠਾਏ ਕੈ ਆਦਰ ਕੀਨੋ, ਬੁਲਾ ਕੇ ਬਿਠਾ ਕੇ ਉਹਦਾ ਆਦਰ ਕੀਤਾ। ਦੇ ਸਿਰਤਾਜ ਬੜੇ ਗਜਰਾਜ ਸੋ ਬਾਜ ਦੇ ਰਿਜਵਾਨ ਕੇ ਲੀਨੋ, ਵੱਡੇ ਘੋੜੇ ਹਾਥੀ। ਵੇਖੋ ਬਾਜ ਸ਼ਬਦ ਬਹੁਤ ਜਗ੍ਹਾ ਆਉਂਦਾ ਦਸਮ ਗ੍ਰੰਥ 'ਚ। ਬਾਜ ਦਾ ਮਤਲਬ ਈਗਲ ਨਹੀਂ, ਇੱਥੇ ਬਾਜ ਦਾ ਮਤਲਬ ਘੋੜਾ ਹੈ, ਠੀਕ ਹੈ। ਜਿੱਥੇ ਵੀ ਬਾਜ ਆਊਗਾ ਜ਼ਿਆਦਾਤਰ ਸਮਝੋ ਕਿ ਉੱਥੇ ਘੋੜੇ ਦੀ ਹੀ ਗੱਲ ਕੀਤੀ ਹੈ। ਹਾਥੀ ਤੇ ਘੋੜੇ ਆਦਿ ਉਹਨੂੰ ਕਿਹਾ ਕਿ ਤੂੰ ਜਿਹੜੇ ਵੀ ਤੈਨੂੰ ਪਸੰਦ ਹੈ ਤੂੰ ਲੈ ਲਾ। ਪਾਨ ਲੈ ਦੇਤ ਕਹੀ ਇਹ ਚੰਡ ਕੋ ਰੁੰਡ ਕਰੋ ਅਬ ਮੁੰਡ ਵਿਹੀਨੋ, ਕਿ ਪਾਨ ਦੇ ਕੇ ਉਹਨੇ ਉਹਨੂੰ ਬੀੜਾ ਦੇ ਕੇ ਪਾਨ ਦਾ ਕਿ ਆ ਫੜ ਪਾਨ ਖਾ ਤੇ ਹੁਣ ਚੰਡੀ ਦਾ ਜਿਹੜਾ ਮੁੰਡ ਆ ਜਿਹੜਾ ਉਹ ਹੁਣ ਧੜ ਤੋਂ ਅਲੱਗ ਕਰ ਦੇ। ਐਸੇ ਕਹਿਓ ਤਿਨ ਮਧ ਸਭਾ ਨਿਰਪ ਰੀਝ ਕੇ ਮੇਘ ਅਡੰਬਰ ਦੀਨੋ। ਇਸ ਤਰ੍ਹਾਂ ਕਹਿ ਕੇ ਰਾਜੇ ਨੇ ਫਿਰ ਉਹਨੂੰ ਪ੍ਰਸੰਨ ਹੋ ਕੇ ਇੱਕ ਛਤਰੀ ਦਿੱਤੀ, ਜਿੱਦਾਂ ਪਹਿਲੋਂ ਛਤਰੀ ਲਾਇਆ ਕਰਦੇ ਸਨ ਰੱਥਾਂ ਆਦਿ ਦੇ ਉੱਤੇ, ਉਹੋ ਜਿਹੀ ਫਿਰ ਛਤਰੀ ਦਿੱਤੀ ਕਿ ਜਾ ਹੁਣ ਤੂੰ ਜਾ ਕੇ ਚੰਡੀ ਨੂੰ ਮਾਰ ਕੇ ਆ। Raktbeej ਦਲ ਸਾਜ ਕੇ ਉਤਰੇ ਤਟ ਗਿਰ ਰਾਜ। ਫਿਰ ਸੁਮੇਧ ਪਰਬਤ ਦੇ ਤੱਟ ਤੇ ਉੱਥੇ ਉਹ ਆਪਣੀ ਫੌਜ ਲੈ ਕੇ ਉਤਰਦਾ ਹੈ। ਸ਼ਰਵਣ ਕੋਲਾਹਲ ਸੁਨ ਸਿਵਾ ਕਰਿਓ ਜੁਧ ਕੋ ਸਾਜ। ਫਿਰ ਰੌਲਾ ਰੱਪਾ ਸੁਣ ਕੇ ਸਿਵਾ ਜਿਹੜੀ ਸੀ, ਸਿਵਾ ਦਾ ਅੱਗੇ ਵੀ ਮੈਂ ਤੁਹਾਨੂੰ ਅਰਥ ਦੱਸਿਆ, ਸਿਵਾ ਦਾ ਮਤਲਬ ਦੁਰਗਾ ਦੇਵੀ ਪਾਰਵਤੀ ਜੋ ਸ਼ਿਵ ਜੀ ਦੀ ਅਰਧਾਂਗਨੀ, ਉਸ ਨੂੰ ਸ਼ਿਵਾ ਕਿਹਾ ਜਾਂਦਾ ਹੈ। ਤੇ ਜਿਹੜਾ ਦੇਹ ਸ਼ਿਵਾ ਦਾ ਅਰਥ ਕੀ ਹੈ, ਉਹ ਵੀ ਤੁਹਾਨੂੰ ਇਸ ਸ਼ਬਦ 'ਚ ਹੀ ਅੱਗੇ ਪਤਾ ਚੱਲ ਜਾਏਗਾ। ਸ਼ਰਵਣ ਕੋਲਾਹਲ ਸੁਨ ਸ਼ਿਵਾ ਕਰਿਓ ਯੁੱਧ ਕੋ ਸਾਜ। ਫਿਰ ਜਿਹੜਾ ਯੁੱਧ ਦਾ ਫਿਰ ਤਿਆਰੀ ਕਰ ਲਈ, ਰੌਲਾ ਰੱਪਾ ਦੈਤਾ ਦਾ ਸੁਣ ਕੇ ਦੇਵੀ ਨੇ। ਹੋਏ ਸਿੰਘੇ ਅਸਵਾਰ ਗਾਜ ਗਾਜ ਕੇ ਚੰਡਿਕਾ, ਕਿ ਫਿਰ ਜਿਹੜੀ ਚੰਡੀ ਸੀ ਉਹ ਸਿੰਘ ਤੇ ਗੱਜ ਗੱਜ ਕੇ ਸਵਾਰ ਹੋ ਗਈ। ਚਲੀ ਪ੍ਰਬਲ ਅਸਧਾਰ Raktbeej ਕੇ ਬਦ ਨਮਿਤ, ਕਿ ਧਾਰਨ ਕਰਕੇ ਹੱਥ ਵਿੱਚ ਤਲਵਾਰ ਨੂੰ Raktbeej ਦੇ ਹੱਤਿਆ ਕਰਨ ਲਈ ਵਧ ਵਾਸਤੇ ਉਹ ਚੱਲ ਪਈ। ਫਿਰ ਦੇਵੀ ਦਾ ਬਹੁਤ ਹੀ ਜਿਹੜੀ ਰਾਖਸ਼ਾਂ ਦੀ ਸੈਨਾ ਹੈ ਉਹਦੇ ਨਾਲ ਬਹੁਤ ਹੀ ਭਿਆਨਕ ਯੁੱਧ ਹੁੰਦਾ। ਉਸ ਯੁੱਧ ਦਾ ਕਾਫੀ ਅੱਗੇ ਗੁਰੂ ਸਾਹਿਬ ਵਰਣਨ ਕਰਦੇ ਹਨ। ਤੇ ਪਰ ਇਸ ਜਿਹੜਾ ਰਾਖਸ਼ ਹੁੰਦਾ ਹੈ ਬਹੁਤ ਖਤਰਨਾਕ, ਇਹਦੇ ਕੋਲ ਇੱਕ ਸਿੱਧੀ ਹੁੰਦੀ ਹੈ, ਇਹਦੀ ਜਿੱਥੇ ਵੀ ਜਿੰਨੀਆਂ ਬੂੰਦਾਂ ਪੈਂਦੀਆਂ ਹਨ ਓਨੇ ਹੀ Raktbeej ਹੋਰ ਪੈਦਾ ਹੋ ਜਾਂਦੇ ਹਨ। ਅੱਗੇ ਕਹਿੰਦੇ ਹਨ ਗੁਰੂ ਸਾਹਿਬ, ਸ਼ਰੋਣਤ ਬਿੰਦ ਕੋ ਸ਼ਰੋਣ ਭਰਿਓ ਧਰ ਸ਼ਰੋਣਤ ਬਿੰਦ ਅਨੇਕ ਪਏ ਹੈ। ਜਦੋਂ ਉਹਦਾ ਖੂਨ ਜਿਹੜਾ ਸੀ ਸ਼ਰੋਣਤ ਬਿੰਦ Raktbeej ਦਾ, ਜਿੱਥੇ ਜਿੱਥੇ ਖੂਨ ਦੀ ਬੂੰਦ ਡਿੱਗਦੀ ਸੀ ਓਨੇ ਓਨੇ ਹੀ Raktbeej ਹੋ ਗਏ ਅੱਗੋਂ। ਚੰਡ ਪ੍ਰਚੰਡ ਕੁਵੰਡ ਸੰਭਾਰ ਕੇ ਬਾਨਨ ਸਾਥ ਸੰਘਾਰ ਦਏ ਹੈ। ਤੇ ਪ੍ਰਚੰਡ ਚੰਡੀ ਨੇ ਧਨੁਸ਼ ਸੰਭਾਲ ਕੇ ਬਾਣਾਂ ਨਾਲ ਸਾਰੇ ਜਿੰਨੇ ਵੀ ਪੈਦਾ ਹੋਏ ਸਾਰੇ ਮਾਰਤੇ। ਸ਼ਰੋਣ ਸਮੂਹ ਸਮਾਏ ਗਏ ਬਹੁਏ ਬਹੁਰੋ ਸੋ ਭਏ ਹੱਥ ਫੇਰ ਲਏ ਹੈ। ਤੇ ਜਿੰਨੇ ਮਾਰੇ ਸੀ ਉੱਥੋਂ ਗਾਂਹ ਜਿੰਨੇ ਹੋਰ ਖੂਨ ਦੀਆਂ ਬੂੰਦਾਂ ਡਿੱਗੀਆਂ ਉਹ ਹੋਰ ਜ਼ਿਆਦੇ ਹੋ ਗਏ। ਬਾਰਦ ਧਾਰ ਪਰੇ ਧਰਨੀ ਮਾਨੋ ਬਿੰਬਰ ਹੋਏ ਮਿਟ ਕੇ ਜੋ ਗਏ ਹੈ। ਉਹ ਜਿਹੜੇ ਵੀ ਹੋਏ ਉਹ ਵੀ ਦੇਵੀ ਨੇ ਮਾਰਤੇ, ਜਿੱਦਾਂ ਕਿ ਮੀਂਹ ਪੈਣ ਨਾਲ ਬੁਲਬੁਲੇ ਪੈਦਾ ਹੁੰਦੇ ਆ ਤੇ ਉਹ ਮਿਟ ਜਾਂਦੇ, ਉੱਦਾਂ ਉਹਨਾਂ ਨੂੰ ਵੀ ਮਿਟਾਉਂਦੀ ਜਾ ਰਹੀ ਹੈ ਦੇਵੀ। ਜੇਤਕ ਸਰੌਣ ਕੀ ਬੂੰਦ ਗਿਰੈ ਨ ਤੇਤਕ ਸਰੌਂਤ ਬਿੰਦ ਹਵੈ ਆਈ। ਜਿੰਨੇ ਗਿਰਦੇ ਜਾਂਦੇ ਸੀ, ਕਿਉਂਕਿ ਵਧੀ ਜਾਂਦੇ ਸੀ ਤੇ ਉਹ ਬੂੰਦਾਂ ਵੀ ਉਹਨਾਂ ਦੀਆਂ ਵਧੀ ਜਾਂਦੀਆਂ ਸੀ, ਮਾਰੀ ਤੇ ਜਾਂਦੀ ਸੀ ਦੇਵੀ, ਪਰ ਉਹ ਇੱਕਦਮ ਸਮਝ ਲਓ ਉਹਨਾਂ ਦੀ ਕੰਪਾਊਂਡਿੰਗ ਹੋਈ ਜਾ ਰਹੀ ਸੀ, ਕੰਪਾਊਂਡਿੰਗ ਤੋਂ ਵੀ ਜ਼ਿਆਦਾ ਹੀ ਕੰਮ ਹੋਏ ਜਾ ਰਿਹਾ ਸੀ ਤੇ ਹੋਰ ਜ਼ਿਆਦਾ ਜਿਹੜੇ ਸੀ Raktbeej ਪੈਦਾ ਹੁੰਦੇ ਜਾ ਰਹੇ ਸੀ। ਮਾਰ ਹੀ ਮਾਰ ਪੁਕਾਰ ਹਕਾਰ ਕੇ ਚੰਡ ਪ੍ਰਚੰਡ ਕੇ ਸਮੂਹ ਧਾਈ। ਮਾਰੋ ਮਾਰ ਪੁਕਾਰਦੇ ਹੋਏ, ਲਲਕਾਰੇ ਮਾਰਦੇ ਹੋਏ ਪ੍ਰਚੰਡ ਚੰਡੀ ਦੇ ਸਾਹਮਣੇ ਆਏ ਉਹ। ਪੇਖ ਕੇ ਕੌਤਕ ਤਾ ਛਿਨ ਮੈਂ ਕਵ ਨੇ ਮਨ ਮੈਂ ਉਪਮਾ ਠਹਿਰਾਈ। ਇਹ ਕੌਤਕ ਵੇਖ ਕੇ ਕਵੀ ਦੇ ਮਨ ਦੇ ਵਿੱਚ ਉਪਮਾ ਸੁੱਝਦੀ ਹੈ। ਮਾਨੋ ਸੀਸ ਮਹਿਲ ਕੇ ਬੀਚ ਸੋ ਮੂਰਤ ਏਕ ਅਨੇਕ ਕੀ ਝਾਈ। ਜਿੱਦਾਂ ਸੀਸ ਮਹਿਲ ਦੇ ਵਿੱਚ ਬਹੁਤ ਸਾਰੀਆਂ ਮੂਰਤਾਂ ਤੁਸੀਂ ਵੇਖੀ ਹੋਣੀ ਆ, ਬਰੂਸ ਲੀ ਦੀ ਫਿਲਮ ਇੱਕ ਐਂਟਰ ਦਾ ਡਰੈਗਨ, ਉਹਦੇ ਵਿੱਚ ਇਹੋ ਜਿਹਾ ਸੀਨ ਹੈਗਾ ਵਾ। ਉਹ ਜਿਹੜਾ ਵਿਲਨ ਦੇ ਨਾਲ ਜਦੋਂ ਬਰੂਸ ਲੀ ਲੜਦਾ ਨਾ, ਉਹ ਸਾਰੇ ਪਾਸੇ ਉਹਨੂੰ ਹਰ ਸੀਸੇ 'ਚ ਉਹ ਵਿਲਨ ਦਿਸਦਾ। ਉੱਦਾਂ ਦਾ ਕਹਿੰਦੇ ਕਿ ਉਸ ਤਰ੍ਹਾਂ ਹੀ ਉਸ ਨੂੰ ਸਾਰੇ ਪਾਸੇ ਜਿੱਦਾਂ Raktbeej ਹੀ Raktbeej ਦੇਵੀ ਦੇ ਦੁਆਲੇ ਹੋ ਗਏ।
ਫਿਰ ਹੁਣ ਕੀ ਹੁੰਦਾ ਅੱਗੇ? ਕ੍ਰੁੱਧ ਕੇ ਜੁਧ ਕਰਿਓ ਬਹੁ ਚੰਡ ਨਾ, ਏਤੋ ਕਰਿਓ ਮਧ ਸੋ ਅਬਿਨਾਸੀ। ਚੰਡੀ ਨੇ ਇੰਨਾ ਕ੍ਰੋਧਵਾਨ ਹੋ ਕੇ ਯੁੱਧ ਕੀਤਾ, ਇਹਨਾਂ ਤੇ ਮਧੂ ਕੈਟਬ ਦੇ ਨਾਲ ਵਿਸ਼ਨੂੰ ਜੀ ਨੇ ਵੀ ਨਹੀਂ ਕੀਤਾ। ਦੈਤਨ ਕੇ ਬਧ ਕਾਰਨ ਕੋ ਨਿਜ ਭਾਲ ਤੇ ਜੁਆਲ ਕੀ ਲਾਟ ਨਿਕਾਸੀ। ਫਿਰ ਦੈਤਾਂ ਦੇ ਵਧ ਵਾਸਤੇ ਉਹਨੇ ਕੀ ਕੀਤਾ? ਆਪਣੇ ਹੀ ਲਲਾਟ ਤੋਂ ਫਿਰ ਇੱਕ ਜਵਾਲਾ ਉਹਦੇ ਨਿਕਲੀ। ਕਾਲੀ ਪ੍ਰਤੱਛ ਭਈ ਤੇ ਤੇ ਰਨ ਫੈਲ ਰਹੀ ਭੈ ਭੀਰ ਪ੍ਰਭਾ ਸੀ। ਤੇ ਉਸ ਤੋਂ ਫਿਰ ਕਾਲੀ ਜਿਹੜੀ ਸੀ ਉਹ ਪ੍ਰਤੱਖ ਹੋਈ ਤੇ ਜਿਹੜੇ ਵੀ ਰਾਖਸ਼ ਸੀ ਉਹਨਾਂ ਦੇ ਲਈ ਉਹ ਭੈ ਦਾ ਜਿਹੜੀ ਹੀ ਪ੍ਰਭਾ, ਡਰ ਦੀ ਚਮਕ, ਰੋਸ਼ਨੀ ਜਿਹੜੀ ਬਣ ਕੇ ਆਈ। ਮਾਨੋ ਸ੍ਰਿੰਗ ਸੁਮੇਰ ਕੋ ਫੋਰ ਕੇ ਧਾਰ ਪਰੀ ਧਰ ਪੈ ਜਮਨਾ ਸੀ। ਜਿੱਦਾਂ ਸੁਮੇਰ ਪਰਬਤ ਦੀ ਚੋਟੀ ਤੋਂ ਮੰਨ ਕੇ ਜਮਨਾ ਨਿਕਲ ਗਈ ਹੋਵੇ। ਮੇਰ ਹਲਿਓ ਦਹਿਲਿਓ ਸੁਰਲੋਕ ਦਸੋ ਦਿਸ ਭੂਤਰ ਭਾਜਤ ਭਾਰੀ। ਸੁਮੇਰ ਪਰਬਤ ਹਿੱਲ ਗਿਆ, ਦੇਵਨਗਰੀ ਸਹਿਮ ਗਈ ਤੇ ਦਸਾਂ ਦਿਸ਼ਾਵਾਂ ਵਿੱਚ ਵੱਡੇ ਵੱਡੇ ਪਰਬਤ ਜਿਹੜੇ ਭੱਜਣ ਲੱਗ ਪਏ। ਚਾਲ ਪਰਿਓ ਤਿਹ ਚੌਦਹ ਲੋਕ ਮੈਂ ਬ੍ਰਹਮ ਭਇਓ ਮਨ ਮੈਂ ਭਰਮ ਭਾਰੀ। ਤੇ ਬ੍ਰਹਮਾ ਦੇ ਮਨ 'ਚ ਵੀ ਭਰਮ ਹੋ ਗਿਆ, ਇੰਨੀ ਹਲਚਲ ਹੋਈ ਚੌਦਾਂ ਲੋਕਾਂ ਦੇ ਵਿੱਚ। ਧਿਆਨ ਰਹਿਓ ਨਾ ਜੁਟੀ ਸੋ ਫਟੀ ਧਰ ਯੋ ਬਲਕਿ ਰਨ ਮੈਂ ਕਿਲਕਾਰੀ। ਸ਼ਿਵਜੀ ਦਾ ਵੀ ਜਿਹੜਾ ਧਿਆਨ ਹੈ ਉਹ ਜੁੜਿਆ ਨਾ ਰਹਿ ਸਕਿਆ ਤੇ ਇਦਾਂ ਧਰਤੀ ਵੀ ਫਟ ਗਈ ਬਲ ਪੂਰਵਕ ਚੰਡੀ ਨੇ ਇਦਾਂ ਕਿਲਕਾਰੀ ਮਾਰੀ। ਦੈਤਨ ਕੇ ਬਦਕਾਰਨ ਕੋ ਕਰ ਕਾਲ ਸੀ ਕਾਲੀ ਕਿਰਪਾਨ ਸੰਭਾਰੀ। ਕਾਲ ਵਰਗੀ ਕਾਲੀ ਨੇ ਫਿਰ ਦੇਵਤਾਂ ਦੇ ਵਧ ਵਾਸਤੇ ਕਿਰਪਾਨ ਧਾਰਨ ਕੀਤੀ। ਚੰਡੀ ਕਾਲੀ ਦੁਹੋਂ ਮਿਲ ਕੀਨੋ ਇਹ ਵਿਚਾਰ, ਹਉ ਹਨਹੁ ਤੂੰ ਸਰੋਣ ਪੀ ਔਰ ਦਲ ਡਾਰੇ ਮਾਰ। ਕਿ ਚੰਡੀ ਜਿਹੜੀ ਹੀ ਦੇਵੀ ਸੀ ਉਹਨੇ ਕਾਲੀ ਨੂੰ ਕਿਹਾ, ਉਸ ਦਾ ਹੀ ਰੂਪ ਹੈ, ਉਹ ਦੋਵੇਂ ਇੱਕ ਹੀ ਨੇ, ਉਹ ਜਿਸ ਤਰ੍ਹਾਂ ਮਰਜ਼ੀ ਆਪਣੇ ਵੱਖ-ਵੱਖ ਰੂਪ ਬਣਾ ਸਕਦੀ ਹੈ, ਉਹਦੇ ਕਈ ਰੂਪ ਨੇ ਸ਼ਕਤੀ ਦੇ, ਇਹ ਸਾਰਾ ਸੰਸਾਰ ਉਸ ਦਾ ਹੀ ਕਈ ਰੂਪਾਂ ਵਿੱਚ ਵੰਡਿਆ ਹੋਇਆ ਹੈ। ਤੇ ਉਹ ਸ਼ਕਤੀ ਨੇ ਫਿਰ ਚੰਡੀ ਨੇ ਉਹਨੂੰ ਕਿਹਾ ਕਿ ਮੈਂ ਇਹਨੂੰ ਵੱਢਾਂਗੀ, ਮਾਰਾਂਗੀ ਤਲਵਾਰ ਨਾਲ ਤੇ ਤੂੰ ਇਸ ਦਾ ਖੂਨ ਪੀ ਜਾਵੀਂ। ਇਸ ਤਰ੍ਹਾਂ ਅਸੀਂ ਪੂਰਾ ਇਹਨਾਂ ਦਾ ਜਿਹੜਾ ਦਲ ਹੈ ਰਾਖਸ਼ਾਂ ਦਾ ਜਾਂ ਰਕਤ ਬੀਜ ਦਾ ਆਪਾਂ ਖਤਮ ਕਰ ਦਿਆਂਗੇ। ਕਾਲੀ ਉਹ ਚੰਡ ਕੁਵੰਡ ਸੰਭਾਰ ਕੇ ਦੈਤ ਸੋ ਯੁੱਧ ਨਿਸੰਗ ਸਾਜਿਓ ਹੈ। ਫਿਰ ਧਨੁਸ਼ ਧਾਰ ਕੇ ਕਾਲੀ ਤੇ ਚੰਡੀ ਨੇ ਫਿਰ ਦੈਤਾਂ ਨਾਲ ਯੁੱਧ ਜਿਹੜਾ ਹੈ ਨਿਸੰਗ ਹੋ ਕੇ ਮਚਾਇਆ। ਮਾਰ ਮਹਾਰਨ ਮਧ ਭਈ ਪਰ ਹੇਕ ਲੋ ਸਾਰ ਸੋ ਸਾਰ ਬਾਜਿਓ ਹੈ। ਸਰੌਂਤ ਬਿੰਦ ਗਿਰਿਓ ਧਰਨੀ ਪਰਿਓ ਅਸੋ ਅਰ ਸੀਸ ਭਜਿਓ ਹੈ। ਸਰੌਂਤ ਬਿੰਦ ਦਾ ਤੇ ਰਕਤ ਬੀਜ ਦਾ ਸਿਰ ਧਰਤੀ ਉੱਤੇ ਡਿੱਗ ਗਿਆ। ਮਾਨੋ ਅਤੀਤ ਕਰਿਓ ਚਿੰਤ ਕੇ ਧਨਵੰਤ ਸਭੇ ਨਿਜ ਮਾਲ ਤਜਿਓ ਹੈ। ਜਿੱਦਾਂ ਕੋਈ ਧਨਵਾਨ ਬੰਦਾ ਵੈਰਾਗੀ ਹੋ ਜੇ, ਆਪਣਾ ਸਭ ਕੁਝ ਮਾਲ ਧਨ ਛੱਡ ਕੇ, ਉਦਾਂ ਹੀ ਉਹ ਵੀ ਖਤਮ ਹੋ ਗਿਆ। ਚੰਡੀ ਦਿਓ ਬਿਦਾਰ ਸਰੋਣ ਪਾਨ ਕਾਲੀ ਕਰਿਓ। ਚੰਡੀ ਨੇ ਉਹਨੂੰ ਮਾਰਿਆ ਪਾੜਿਆ ਤੇ ਜਿਹੜਾ ਕਾਲੀ ਸੀ ਉਸਨੇ ਉਸਦਾ ਖੂਨ ਪੀਤਾ। ਛਿਨ ਮੈਂ ਡਾਰਿਓ ਮਾਰ ਸਰੌਂਤ ਬਿੰਦ ਦਾਨਵ ਮਹਾ।
ਤੇ ਫਿਰ ਮਹਾਦਾਨਵ ਜਿਹੜਾ ਸੀ Raktbeej, ਉਹ ਫਿਰ ਦੋਵਾਂ ਨੇ ਮਿਲ ਕੇ ਖਤਮ ਕਰਤਾ ਹੈ। ਤੇ ਉਹ ਇੱਕ ਦੇ ਹੀ ਦੋਵੇਂ ਪਾਰਟ ਨੇ, ਉਹਨੇ ਅਲੱਗ-ਅਲੱਗ ਕੰਮ ਆਪਣੀ ਸ਼ਕਤੀ ਨੂੰ ਹੀ ਦੇ ਦਿੱਤੇ, ਅਲੱਗ-ਅਲੱਗ ਭਾਗ ਕਰਕੇ। ਦੁਰਗਾ ਤੇ ਕਾਲੀ ਚੰਡੀ ਇਹ ਅਲੱਗ ਨਹੀਂ ਨੇ। ਤੇ ਫਿਰ ਜਿਹੜੇ ਬਚੇ ਖੁਚੇ ਰਾਖਸ਼ ਹੈ ਜਾਨ ਬਚਾ ਕੇ ਭੱਜੇ ਤੇ ਜਾ ਕੇ ਫਿਰ ਉਹਨਾਂ ਨੇ ਸੁੰਭ ਨੂੰ ਕਿਹਾ ਕਿ Raktbeej ਵੀ ਮਾਰਿਆ ਗਿਆ, ਜਿਹੜੇ ਵੱਡੇ ਵੱਡੇ ਹੋਰ ਵੀ ਕਈ ਸੂਰਮੇ ਮਾਰੇ ਗਏ। ਫਿਰ ਉਹ ਹੁਣ ਲਾਸਟ ਆਪਣੇ ਭਰਾ ਨੂੰ ਹੀ ਸੁੰਭ ਭੇਜਦਾ ਹੈ, ਨਿਸੁੰਭ ਨੂੰ। ਮਾਨ ਕੇ ਸੁੰਭ ਕੋ ਬੋਲ ਨਿਸੁੰਭ ਚਲਿਓ ਦਲ ਸਾਜ ਮਹਾਬਲ ਐਸੇ। ਮੰਨ ਕੇ ਆਪਣੇ ਭਰਾ ਦੀ ਗੱਲ, ਜਿਹੜਾ ਮਹਾਬਲੀ ਨਿਸੁੰਭ ਹੈ, ਆਪਣਾ ਦਲ ਸਜਾ ਕੇ ਏਦਾਂ ਤੁਰ ਪਿਆ। ਪਾਰਥ ਜਿਉ ਰਨ ਮੈਂ ਰਿਸ ਪਾਰਥ ਕ੍ਰੁੱਧ ਕੇ ਯੁੱਧ ਕਰਿਓ ਕਰਨੈ ਸੈ। ਜਿੱਦਾਂ ਮਹਾਭਾਰਤ ਦੇ ਵਿੱਚ ਅਰਜਨ ਨੇ ਕ੍ਰੋਧ ਪੂਰਵਕ ਯੁੱਧ ਕੀਤਾ। ਚੰਡ ਕੇ ਬਾਣ ਲਗੇ ਬਹੁ ਦੇਤ ਕੋ ਫੋਰ ਕੇ ਪਾਰ ਭਏ ਤਨ ਕੈਸੇ। ਚੰਡੀ ਦੇ ਬਹੁਤ ਸਾਰੇ ਬਾਣ ਦੈਂਤ ਨੂੰ ਲੱਗੇ, ਉਹ ਤਨ ਨੂੰ ਚੀਰ ਕੇ ਆਰ ਪਾਰ ਹੋ ਗਏ। ਸਾਵਨ ਮਾਸ ਕਿਰਸਾਨ ਕੇ ਖੇਤ ਉਗੇ ਮਨੋ ਧਾਨ ਕੇ ਅੰਕੁਰ ਜੈਸੇ। ਜਿੱਦਾਂ ਸਾਉਣ ਮਹੀਨੇ ਦੇ ਵਿੱਚ ਕਿਸਾਨ ਦੇ ਖੇਤ ਵਿੱਚ ਧਾਨ ਦੇ ਜਿਹੜੇ ਅੰਕੁਰ ਹਨ, ਪਰੂੰਬਲੀਆਂ ਜਿਹੜੀਆਂ ਨਿਕਲਦੀਆਂ ਹਨ, ਉਸ ਤਰ੍ਹਾਂ ਹੀ ਉਸ ਦੇ ਜਿਹੜੇ ਤੀਰ ਸਨ ਦੇਵੀ ਦੇ, ਉਹ ਰਾਖਸ਼ਾਂ ਦੇ ਆਰ ਪਾਰ ਹੋ ਗਏ ਤੇ ਦੂਜੇ ਪਾਸੇ ਸਰੀਰ ਦੇ ਇਸ ਤਰ੍ਹਾਂ ਦਿਸਦੇ ਸਨ। ਚੰਡ ਪ੍ਰਚੰਡ ਤਬੇ ਬਲ ਧਾਰ ਸੰਭਾਰ ਲਈ ਕਰਵਾਰ ਕਰੀ ਕਰ। ਬਹੁਤ ਭਿਆਨਕ ਯੁੱਧ ਹੋਇਆ ਤੇ ਫਿਰ ਲਾਸਟ ਵਿੱਚ ਜਦੋਂ ਨਿਸੁੰਭ ਤੇ ਚੰਡੀ ਦੇਵੀ ਜਦੋਂ ਸਾਹਮਣੇ ਹੋਏ ਤੇ ਪ੍ਰਚੰਡ ਚੰਡੀ ਨੇ ਜਿਹੜਾ ਹੈ ਪੂਰੀ ਸ਼ਕਤੀ ਨਾਲ ਤਲਵਾਰ ਜਿਹੜੀ ਫੜ ਲਈ ਤੇ ਜਾ ਕੇ ਨਿਸੁੰਭ ਦੇ ਸਿਰ ਉੱਤੇ ਚਲਾ ਦਿੱਤੀ। ਕੋਪ ਦਈ ਨਿਸੁੰਭ ਕੇ ਸੀਸ ਬਹੀਏ ਭਾਤ ਰਹੀ ਤਰਵਾ ਤਰ। ਇੱਦਾਂ ਚਲਾਈ, ਇਹਨੇ ਗੁੱਸੇ ਨਾਲ ਚਲਾਈ ਕਿ ਉਹਦਾ ਸਿਰ ਦੇ ਉੱਤੋਂ ਟੁਕੜੇ ਕਰਦੇ ਹੋਏ ਉਹਦੇ ਪੈਰਾਂ ਦੇ ਤਲਵਿਆਂ ਤੱਕ ਜਿਹੜੀ ਹੀ ਤਲਵਾਰ ਪਹੁੰਚ ਗਈ, ਮਤਲਬ ਉਹ ਪੂਰਾ ਥੱਲੇ ਤੱਕ, ਉੱਤੋਂ ਲੈ ਕੇ ਥੱਲੇ ਤੱਕ ਦੋ ਹਿੱਸਿਆਂ ਵਿੱਚ ਵੰਡਿਆ ਗਿਆ। ਕੌਣ ਸਰਾਹ ਕਰੇ ਕਹ ਤਾ ਛਿਨ ਸੋ ਬਿਭ ਹੋਏ ਪਰੇ ਧਰਨੀ ਪਰ। ਜਿੱਦਾਂ ਦੋ ਟੁਕੜੇ ਹੋ ਕੇ ਉਹ ਧਰਤੀ ਤੇ ਪਿਆ, ਇਸ ਵਾਰ ਦੀ ਕੀ ਤਾਰੀਫ ਕਰੀਏ, ਕੀ ਸ਼ਲਾਘਾ ਕਰੀਏ। ਮਾਨੋ ਸਾਰ ਕੀ ਤਾਰ ਲੈ ਹਾਥ ਚਲਾਏ ਹੈ ਸਾਬੁਨ ਕੋ ਸਾਬੁਨੀਗਰ। ਜਿੱਦਾਂ ਤਾਰ ਨਾਲ ਸਾਬਣ ਬਣਾਉਣ ਵਾਲਾ ਸਾਬਣ ਨੂੰ ਵੱਢਦਾ ਹੈ ਨਾ, ਲੋਹੇ ਦੀ ਤਾਰ ਨਾਲ, ਉਸ ਤਰ੍ਹਾਂ ਹੀ ਉਸ ਦੇ ਦੋ ਟੁਕੜੇ ਕਰ ਦਿੱਤੇ। ਤੇ ਦੋਸਤੋ, ਇਸ ਤਰ੍ਹਾਂ ਫਿਰ ਸੁੰਭ ਦਾ ਭਰਾ ਨਿਸੁੰਭ ਵੀ ਮਾਰਿਆ ਜਾਂਦਾ ਹੈ ਤੇ ਲਾਸਟ ਹੁਣ ਰਹਿ ਗਿਆ ਸੁੰਭ, ਤੇ ਸੁੰਭ ਜਾ ਕੇ ਕਿਸ ਤਰ੍ਹਾਂ ਦੇਵੀ ਨਾਲ ਲੜਦਾ ਹੈ ਤੇ ਲਾਸਟ ਵਿੱਚ ਗੁਰੂ ਜੀ ਚੰਡੀ ਦੇਵੀ ਦਾ ਵਰਣਨ ਕਰਦੇ ਹੋਏ ਕੀ ਕਹਿੰਦੇ ਹਨ, ਉਹ ਆਪਾਂ ਗੱਲ ਕਰਾਂਗੇ ਇਸ ਦੇ ਆਖਰੀ ਤੇ ਤੀਜੇ ਪਾਰਟ ਦੇ ਵਿੱਚ। ਤੇ ਦੋਸਤੋ, ਤੁਹਾਨੂੰ ਇਹ ਵੀਡੀਓ ਕਿੱਦਾਂ ਚੰਗੀ ਲੱਗੀ, ਜਾਣਕਾਰੀ ਜ਼ਰੂਰ ਦੱਸਿਓ। ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤੇ ਕਰ ਲਿਓ। ਫਿਰ ਮਿਲਾਂਗੇ ਨਵੇਂ ਵੀਡੀਓ ਨਵੀਂ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।